ਲੋਕ ਸਿਰਫ ਤਮਾਸ਼ਾ ਵੇਖਦੇ ਆ, ਮਦਦ ਕੋਈ ਨਹੀਂ ਕਰਦਾ। ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਤਿੱਬਤ ਦਾ ਇੱਕ ਪਹਾੜੀ ਰਾਜਾ ਆਪਣੇ ਇਨਸਾਫ ਲਈ ਬਹੁਤ ਜ਼ਿਆਦਾ ਪ੍ਰਸਿੱਧ ਸੀ। ਦੂਰੋਂ ਦੂਰੋਂ ਲੋਕ ਆਪਣੇ ਮਸਲੇ ਹੱਲ ਕਰਵਾਉਣ ਲਈ ਰਾਜੇ ਕੋਲ ਆਉਂਦੇ ਸਨ। ਉਸ ਰਾਜ ਵਿੱਚ ਦੋ ਗਰੀਬ ਆਦਮੀ ਰਹਿੰਦੇ ਸਨ। ਦੋਵੇਂ ਇੱਕ ਦੂਜੇ ਦੇ ਗੁਆਂਢੀ ਸਨ। ਦੋਵੇਂ ਆਪਣੀ ਮਿਹਨਤ ਦੀ ਕਮਾਈ ਨਾਲ ਢਿੱਡ ਪਾਲਦੇ ਸਨ। ਇੱਕ ਦਿਨ ਉਹਨਾਂ ਵਿੱਚੋਂ ਇੱਕ ਜਣਾ ਤੇਲ ਦਾ ਇੱਕ ਵੱਡਾ ਕੱਚ ਦਾ ਮਰਤਬਾਨ ਲੈ ਕੇ ਇੱਕ ਪਿੰਡ ਵਿੱਚ ਤੇਲ ਵੇਚਣ ਜਾ ਰਿਹਾ ਸੀ। ਲੰਮਾ ਰਸਤਾ ਤੈਅ ਕਰਕੇ ਆਉਣ ਕਾਰਨ ਉਹ ਕਾਫੀ ਥੱਕ ਗਿਆ ਸੀ। ਉਸਨੇ ਥੋੜ੍ਹੀ ਦੇਰ ਆਰਾਮ ਕਰਨ ਬਾਰੇ ਸੋਚਿਆ। ਉਹਨੇ ਕੱਚ ਦੇ ਮਰਤਬਾਨ ਨੂੰ ਸੜਕ ਦੇ ਕਿਨਾਰੇ ਪਈ ਇੱਕ ਸਲੈਬ ਤੇ ਰੱਖ ਦਿੱਤਾ ਤੇ ਉੱਥੇ ਹੀ ਬੈਠ ਕੇ ਆਰਾਮ ਕਰਨ ਲੱਗਾ। ਉਸੇ ਰਸਤੇ ਵੱਲ ਉਸ ਦਾ ਦੋਸਤ ਪਹਾੜ ਤੋਂ ਹੇਠਾਂ ਵੱਲ ਆਪਣਾ ਖੋਤਾ ਲੈ ਕੇ ਆ ਰਿਹਾ ਸੀ। ਖੋਤੇ ਦੇ ਦੋਵੇਂ ਪਾਸੇ ਲੱਕੜਾਂ ਦੇ ਵੱਡੇ ਵੱਡੇ ਗੱਠੇ ਲੱਦੇ ਹੋਏ ਸੀ। ਜਦੋਂ ਖੋਤਾ ਉਸ ਦੇ ਕੋਲ ਦੀ ਲੰਘਣ ਲੱਗਾ ਤਾਂ ਲੱਕੜਾਂ ਉਸ ਦੇ ਮਰਤਬਾਨ ਵਿੱਚ ਵੱਜੀਆਂ ਤੇ ਮਰਤਬਾਨ ਸਲੈਬ ਤੋਂ ਡਿੱਗ ਕੇ ਟੁੱਟ ਗਿਆ ਤੇ ਸਾਰਾ ਹੀ ਤੇਲ ਉੱਥੇ ਖਿਲਰ ਗਿਆ। ਤੇਲ ਵਾਲਾ ਬਹੁਤ ਗੁੱਸੇ ਵਿੱਚ ਆ ਗਿਆ ਤੇ ਖੋਤੇ ਵਾਲੇ ਨਾਲ ਲੜਨ ਲੱਗ ਪਿਆ। ਭਾਵੇਂ ਕਿ ਉਹਦਾ ਉਹ ਦੋਸਤ ਹੀ ਸੀ, ਗੁਆਂਢੀ ਸੀ, ਪਰ ਉਹਦੇ ਨਾਲ ਬਹੁਤ ਲੜਨ ਲੱਗ ਪਿਆ। ਖੋਤੇ ਵਾਲੇ ਨੇ ਕਿਹਾ ਵੀ ਮੈਂ ਜਾਣ ਬੁੱਝ ਕੇ ਤੇਰਾ ਨੁਕਸਾਨ ਨਹੀਂ ਕੀਤਾ, ਇਹ ਤਾਂ ਗਲਤੀ ਨਾਲ ਖੋਤੇ ਤੋਂ ਟੱਕਰ ਵੱਜ ਗਈ ਆ। ਪਰ ਤੇਲ ਵਾਲਾ ਇੰਨੇ ਗੁੱਸੇ ਵਿੱਚ ਸੀ ਕਿ ਉਸਨੇ ਉਸ ਦੀ ਇੱਕ ਵੀ ਨਾ ਸੁਣੀ ਤੇ ਉਹ ਦੋਵੇਂ ਆਪਸ ਵਿੱਚ ਬਹੁਤ ਜ਼ਿਆਦਾ ਲੜਨ ਲੱਗੇ। ਤੇਲ ਵਾਲਾ ਕਹਿਣ ਲੱਗਾ, ਮੈਂ ਤਾਂ ਐਈ ਤੇਲ ਵੇਚ ਕੇ ਗੁਜ਼ਾਰਾ ਕਰਨਾ ਸੀ, ਮੇਰੇ ਕੋਲ ਤਾਂ ਹੋਰ ਇੱਕ ਧੇਲਾ ਵੀ ਨਹੀਂ, ਤੂੰ ਮੇਰਾ ਇੰਨਾ ਵੱਡਾ ਨੁਕਸਾਨ ਕੀਤਾ ਵਾ, ਹੁਣ ਤੂੰ ਹੀ ਇਸ ਨੁਕਸਾਨ ਦੀ ਭਰਪਾਈ ਕਰੇਂਗਾ। ਖੋਤੇ ਵਾਲਾ ਕਹਿੰਦਾ ਵੀ ਮੇਰਾ ਤੇ ਕਸੂਰ ਹੀ ਨਹੀਂ ਆ, ਮੈਂ ਤੇ ਆਪ ਗਰੀਬ ਆਦਮੀ ਆ, ਮੈਂ ਤੇਰਾ ਨੁਕਸਾਨ ਨਹੀਂ ਭਰ ਸਕਦਾ। ਤੇ ਫਿਰ ਦੋਵੇਂ ਝਗੜਦੇ ਝਗੜਦੇ ਰਹੇ, ਪਰ ਕੋਈ ਫੈਸਲਾ ਹੀ ਨਹੀਂ ਕਰ ਸਕੇ ਤੇ ਉਹ ਦੋਵੇਂ ਨਾ ਰਾਜੇ ਕੋਲ ਚਲੇ ਗਏ। ਰਾਜੇ ਨੇ ਦੋਹਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਿਹਾ ਵੀ ਤੁਸੀਂ ਨਾ ਦੋਵੇਂ ਭਲੇ ਆਦਮੀ ਹੋ, ਤੁਹਾਡੇ ਦੋਵਾਂ ਵਿੱਚੋਂ ਕਿਸੇ ਦਾ ਵੀ ਕਸੂਰ ਨਹੀਂ। ਕਸੂਰਵਾਰ ਜਾਂ ਤਾਂ ਉਹ ਖੋਤਾ ਵਾ ਤੇ ਜਾਂ ਫਿਰ ਉਹ ਸਲੈਬ ਆ ਜਿਸ ਉੱਤੇ ਤੇਲ ਦਾ ਮਰਤਬਾਨ ਰੱਖਿਆ ਸੀ। ਉਹਨਾਂ ਦੋਵਾਂ ਨੇ ਰਾਜੇ ਅੱਗੇ ਬੇਨਤੀ ਕੀਤੀ ਵੀ ਅਸੀਂ ਦੋਵੇਂ ਬਹੁਤ ਗਰੀਬ ਆ, ਕਿਰਪਾ ਕਰਕੇ ਸਾਡਾ ਇਨਸਾਫ ਕਰੋ। ਦੋਵਾਂ ਦੀਆਂ ਦਲੀਲਾਂ ਸੁਣ ਕੇ ਰਾਜੇ ਨੇ ਹੁਕਮ ਦਿੱਤਾ ਕਿ ਖੋਤੇ ਦੀਆਂ ਲੱਤਾਂ ਤੇ ਗਰਦਨ ਨੂੰ ਸੰਗਲਾਂ ਨਾਲ ਬੰਨ੍ਹ ਕੇ ਜੇਲ੍ਹ ਵਿੱਚ ਡੱਕ ਦਿੱਤਾ ਜਾਵੇ। ਤੇ ਰਾਜੇ ਨੇ ਚਾਰ ਜਣੇ ਸਲੈਬ ਨੂੰ ਲਿਆਉਣ ਲਈ ਭੇਜ ਦਿੱਤੇ। ਸਲੈਬ ਦੇ ਆਉਣ ਤੇ ਰਾਜੇ ਨੇ ਹੁਕਮ ਦਿੱਤਾ ਕਿ ਇਸ ਨੂੰ ਵੀ ਸੰਗਲਾਂ ਨਾਲ ਨੂੜ ਕੇ ਜੇਲ੍ਹ ਦੇ ਬਾਹਰ ਖੰਭੇ ਨਾਲ ਬੰਨ੍ਹ ਦਿੱਤਾ ਜਾਵੇ। ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਉਹਨਾਂ ਦੇ ਰਾਜੇ ਨੇ ਖੋਤੇ ਤੇ ਸਲੈਬ ਤੇ ਮੁਕੱਦਮਾ ਚਲਾ ਦਿੱਤਾ, ਤਾਂ ਉਹਨਾਂ ਨੇ ਸੋਚਿਆ ਇਹ ਰਾਜਾ ਤਾਂ ਪਾਗਲ ਹੋ ਗਿਆ ਲੱਗਦਾ। ਰਾਜੇ ਨੇ ਸਾਰੇ ਸ਼ਹਿਰ ਵਿੱਚ ਢੰਡੋਰਾ ਪਟਵਾ ਦਿੱਤਾ ਵੀ ਕੱਲ੍ਹ ਸਵੇਰੇ ਮੁਕੱਦਮੇ ਦਾ ਫੈਸਲਾ ਹੋਵੇਗਾ। ਭਾਵੇਂ ਕਿ ਇਹ ਗੱਲ ਲੋਕਾਂ ਦੀ ਸਮਝ ਤੋਂ ਬਾਹਰ ਸੀ ਬਈ ਖੋਤੇ ਤੇ ਸਲੈਬ ਤੇ ਮੁਕੱਦਮਾ ਕਿਵੇਂ ਚੱਲ ਸਕਦਾ।
ਪਰ ਫਿਰ ਵੀ ਲੋਕਾਂ ਵਿੱਚ ਇਸ ਬਾਰੇ ਜਾਣਨ ਦੀ ਉਤਸੁਕਤਾ ਬਹੁਤ ਸੀ। ਅਗਲੀ ਸਵੇਰ ਮੁਕੱਦਮੇ ਦਾ ਫੈਸਲਾ ਸੁਣਨ ਲਈ ਲੋਕਾਂ ਦਾ ਬਹੁਤ ਭਾਰੀ ਇਕੱਠ ਹੋ ਗਿਆ ਰਾਜੇ ਦੇ ਦਰਬਾਰ ਤੇ ਉਹ ਸਾਰੇ ਲੋਕੀ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਏ। ਰਾਜੇ ਨੇ ਆਉਂਦਿਆਂ ਸਾਰ ਦਰਬਾਰ ਦੇ ਸਾਰੇ ਦਰਵਾਜ਼ਿਆਂ ਨੂੰ ਬੰਦ ਕਰਵਾ ਕੇ ਤਾਲੇ ਲਗਵਾ ਦਿੱਤੇ ਤੇ ਫਿਰ ਉਸ ਮੁਕੱਦਮੇ ਦਾ ਫੈਸਲਾ ਸੁਣਾਉਣ ਲੱਗਾ। ਰਾਜੇ ਨੇ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਵੀ ਅਜਿਹਾ ਕੋਈ ਕਾਨੂੰਨ ਨਹੀਂ ਜਿਸ ਦੇ ਅਨੁਸਾਰ ਖੋਤੇ ਤੇ ਸਲੈਬ ਨੂੰ ਸਜ਼ਾ ਸੁਣਾਈ ਜਾ ਸਕੇ, ਪਰ ਫਿਰ ਵੀ ਤੁਸੀਂ ਬਿਨਾਂ ਕੁਝ ਸੋਚੇ ਸਾਰੇ ਬਸ ਇਹ ਡਰਾਮਾ ਦੇਖਣ ਲਈ ਇੱਥੇ ਪਹੁੰਚ ਗਏ ਹੋ, ਪਰ ਤੁਹਾਡੇ ਚੋਂ ਕੋਈ ਵੀ ਉਸ ਗਰੀਬ ਦੀ ਮਦਦ ਲਈ ਨਹੀਂ ਪਹੁੰਚਿਆ। ਹੁਣ ਜਦੋਂ ਤੁਸੀਂ ਇੱਥੇ ਡਰਾਮਾ ਦੇਖਣ ਆ ਹੀ ਗਏ ਹੋ ਤਾਂ ਇਸ ਡਰਾਮੇ ਦੀ ਕੀਮਤ ਇਹ ਵੇ ਕਿ ਤੁਹਾਡੇ ਵਿੱਚੋਂ ਜਿਸ ਨੇ ਵੀ ਬਾਹਰ ਜਾਣਾ ਉਹ ਦੋ ਰੁਪਈਏ ਦੇ ਕੇ ਬਾਹਰ ਜਾ ਸਕਦਾ ਤੇ ਨਹੀਂ ਤਾਂ ਉਹ ਇੱਥੇ ਹੀ ਕੈਦ ਰਹੂਗਾ। ਸ਼ਰਮਸ਼ਾਰ ਹੁੰਦੇ ਲੋਕ ਦੋ ਦੋ ਰੁਪਈਏ ਦੇ ਕੇ ਦਰਵਾਜ਼ੇ ਚੋਂ ਖਿਸਕਣ ਲੱਗੇ। ਰਾਜੇ ਨੇ ਲੋਕਾਂ ਤੋਂ ਇਕੱਠਾ ਹੋਇਆ ਧਨ ਤੇਲ ਵਾਲੇ ਨੂੰ ਦੇ ਦਿੱਤਾ, ਜਿਸ ਨਾਲ ਉਹ ਤੇਲ ਵਾਲਾ ਬਹੁਤ ਖੁਸ਼ ਹੋਇਆ ਤੇ ਇੱਕ ਬੁੱਧੀਮਾਨ ਰਾਜੇ ਦੀ ਮਦਦ ਨਾਲ ਦੋਵਾਂ ਨੂੰ ਇਨਸਾਫ ਵੀ ਮਿਲ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਪਤਾ ਲੱਗਦਾ ਵੀ ਜਿਹੜਾ ਲੋਕਾਂ ਨੂੰ ਆ ਨਾ ਤੁਹਾਡੇ ਦੁੱਖਾਂ ਪਰੇਸ਼ਾਨੀਆਂ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਤਾਂ ਬਸ ਡਰਾਮਾ ਦੇਖ ਕੇ ਆਪਣਾ ਜਿਹੜਾ ਮਨ ਆ ਖੁਸ਼ ਕਰਨਾ ਚਾਹੁੰਦੇ ਹੁੰਦੇ ਆ, ਪਰ ਕੋਈ ਵੀ ਮਦਦ ਕਰਨ ਲਈ ਅੱਗੇ ਨਹੀਂ ਆਉਂਦਾ। ਇਹੀ ਅਜੋਕੇ ਜਿਹੜੇ ਸਮੇਂ ਦੀ ਸੱਚਾਈ ਹੈ। ਇਸ ਲਈ ਕਿਸੇ ਤੋਂ ਵੀ ਮਦਦ ਦੀ ਉਮੀਦ ਨਾ ਕਰੋ। ਇਹ ਲੋਕ ਤੁਹਾਡੀ ਮਦਦ ਵੀ ਸਿਰਫ ਉਦੋਂ ਹੀ ਕਰਦੇ ਆ ਜਦੋਂ ਇਹਨਾਂ ਨੂੰ ਆਪਣਾ ਕੋਈ ਉਹਦੇ ਵਿੱਚ ਫਾਇਦਾ ਜਿਹੜਾ ਨਜ਼ਰ ਆਉਂਦਾ ਵਾ। ਪਰ ਦੋਸਤੋ, ਜੇ ਕਿਸੇ ਨੂੰ ਮਦਦ ਦੀ ਜ਼ਰੂਰਤ ਹੋਵੇ ਨਾ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੰਨੀ ਕੁ ਤੁਹਾਡੀ ਵਿੱਤ ਵਿੱਚ ਹੋਵੇ ਉਹਦੀ ਮਦਦ ਕੀਤੀ ਜਾਵੇ, ਹੈ ਨਾ। ਤੁਸੀਂ ਸਾਰਾ ਕਿਸੇ ਦਾ ਨੁਕਸਾਨ ਦੀ ਭਰਪਾਈ ਤੇ ਨਹੀਂ ਕਰ ਸਕਦੇ, ਪਰ ਕਹਿੰਦੇ ਹੁੰਦੇ ਨਾ ਕਿਸੇ ਦੇ ਥੋੜ੍ਹੇ ਅੱਥਰੂ ਤੇ ਪਹੁੰਚ ਸਕਦੇ ਆ ਨਾ, ਥੋੜ੍ਹਾ ਆਸਰਾ ਤੇ ਹੋ ਜਾਊਗਾ ਨਾ ਉਹਨੂੰ ਜਿਹੜਾ ਬੰਦਾ ਦੁਖੀ ਹੁੰਦਾ, ਪਰੇਸ਼ਾਨ ਹੁੰਦਾ, ਹੈ ਨਾ। ਤੇ ਇਸ ਲਈ ਮਦਦ ਜ਼ਰੂਰ ਕਰਨੀ ਚਾਹੀਦੀ ਆ। ਫਿਰ ਮਿਲਦੇ ਆ। ਤੇ ਹੋਰ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਤੇ ਜੇ ਚੰਗੀ ਲੱਗੀ ਆ ਫਿਰ comment ਬਾਕਸ comment ਕਰਕੇ ਜ਼ਰੂਰ ਲਿਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਤਰ੍ਹਾਂ ਦੀਆਂ ਹੀ ਸੋਹਣੀਆਂ ਸੋਹਣੀਆਂ ਨਵੀਆਂ ਕਹਾਣੀਆਂ ਸੁਣਨ ਲਈ। ਫਿਰ ਮਿਲਦੇ ਹਾਂ, ਰੱਬ ਰਾਖਾ।